ਬਾਈ ਬਣ ਕੇ ਉਰੇ ਉਰੇ ਹੱਥ ਕਰ ਯਾਰ ਉਹ ਫੜਤਾ ਹੀ ਯਾਰ ਇਹਦਾ ਚੌਦਾਂ ਹਜ਼ਾਰ ਦਾ ਰੱਖ ਬਸ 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 ਪਰ ਹੋ ਜਾ ਬਸ ਖੋਲ ਓਏ ਖੋਲ ਲੈ ਖੋਲ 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 ਬੋਣੀ ਬੋਣੀ ਕਰਨੀ ਯਾਰ ਹਰ ਬੜਾ ਇਹ ਪੈਸੇ ਦੇ ਯਾਰ।
ਦੇ ਦੇ ਬਾਈ ਦੇ ਦੇ ਠੀਕ ਖੜੇ ਖੜੇ ਕੋਈ ਨਹੀਂ ਖੜੇ। ਆ ਬਸ ਆ ਵੀ ਇਹਦਾ ਦੇਉਂ ਪੈਸੇ।
ਨਹੀਂ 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 ਬੜਾ ਬਈ ਇਹ ਇਹ ਆਪਣੀ ਹੈ ਪੂਰੇ ਬੜਾ ਪੈਸੇ ਬੜਾ ਨਾ ਤੇਰਾ ਨੀ ਮੂਡ ਖਰਾਬ ਮੇਰਾ ਸਿਰ ਦੁਖਦਾ। ਇਹਦਾ ਬਣ ਗਿਆ ਹੈਂ? ਅੱਛਾ ਆਜੋ ਨੀ ਯਾਰ।
ਚੌਦਾਂ ਹਜ਼ਾਰ ਦਾ ਹੋ ਗਿਆ ਬਾਈ ਆਹ।
ਚਾਰ ਪੰਜ ਛੇ ਸੱਤ ਅੱਠ ਨੌ ਦਸ ਗਿਆਰਾਂ ਬਾਰਾਂ ਤੇਰਾਂ ਚੌਦਾਂ। ਇੱਧਰ ਦੇ ਅੰਦਰ ਨਾ ਹੁਣ। ਇੱਕ ਦੋ ਤਿੰਨ ਚਾਰ ਪੰਜ ਛੇ ਸੱਤ ਅੱਠ ਨੌ ਦਸ ਗਿਆਰਾਂ ਬਾਰਾਂ ਤੇਰਾਂ ਚੌਦਾਂ।
ਵੇਚਣ ਖਾਤਰ
ਲਓ ਜੀ ਅਬ ਘੱਟ ਫੋਨ ਹੈਂ ਆਂਦਾ ਮਾਰਾ ਮੇਰੀ ਹੋ ਗਈ ਖੜੀ ਰਹਿਣ ਦੇ।
ਤੇਰਾਂ ਦੀ ਮੇਰੀ ਹੁੰਦੀ ਆ ਯਾਰ।
ਚੱਲ
ਚੱਲ ਚੌਦਾਂ ਦੀ ਮੇਰੀ ਰਹੀ।
ਫੇਰ
ਚਲੋ
ਤੂੰ ਕਿਤਾ ਬਈ ਇੰਨਾ ਬਵਾਰ ਤੁਸੀਂ ਤਾਂ ਇੰਨਾ ਬਵਾਰ ਨਾ ਕਰਿਆ ਕਰੋ ਛੇਕੂ ਨਾ ਬੰਦੇ ਨੂੰ ਲਾਇਆ ਕਰੋ ਇੰਨਾ।
ਕਿਹੜੀ ਹੈ?
ਨਹੀਂ ਬਾਈ ਫੜ ਕੇ ਉਰੇ।
ਕੱਲੀ ਆ ਕੱਲੀ।
ਜੇ ਮੇਮਣਾ ਹੁੰਦਾ ਭੈਣ ਦੀ
ਕੱਲੀ ਦਾ ਹੁੰਦਾ ਹੁੰਦਾ ਕਾ।
ਜੇ ਮੇਮਣਾ ਹੁੰਦਾ ਫਿਰ ਭੈਣ ਦੀ ਇਹ ਚਾਲੀ ਦਿਨ ਵੇਚਦੀ ਸਾਡਾ ਬੱਕਰੀ ਤੂੰ ਸਾਫ ਆ ਓਏ। ਅਸਾਂ ਵੀ ਮੂਹਰੇ ਮੈਂ ਖੜਾ ਤੂੰ ਆਇਆ ਐ ਇੰਨਾ ਇੰਨਾ ਕੋਈ ਕਮਲਾ ਨਹੀਂ ਹੈਗਾ। ਤੀਹ ਯਾਰ
ਨਹੀਂ ਯਾਰ ਤੀਹ ਤਾਂ ਬਾਹਲਾ ਘੱਟ। ਨਹੀਂ ਨਹੀਂ
ਉਹ ਗੱਲ ਤਾਂ ਹੁਣ ਉਹ ਇੱਧਰ ਇੱਧਰ ਕੋ ਭਾਈ ਮੈਂ ਖਸਮਾ।
ਉਹ ਤਾਂ ਠੀਕ ਆ ਉਹ ਮੈਨੂੰ ਦਾਣੀਆਂ।
ਇੱਧਰ ਇੱਧਰ ਕੀ ਹੈ ਡਾਣੇ ਬੰਦਾ ਵੀਹ ਨੇ ਮੈਂ ਬੰਨਣਾ ਓਏ। ਤੂੰ ਮੈਨੂੰ ਦੱਸ ਯਾਰ ਪੜਦੇ ਨਾ ਬੋਲ ਆ ਬੱਕਰੇ ਤੇਰੇ ਬੇਇੱਜ਼ਤੀਆਂ ਦਾ ਹੁਣ ਲੈ ਲਾ ਓਏ।
ਲੈ ਲਾ ਬਸ ਉਹਨਾਂ ਮੈਨੂੰ ਮਾਰਨਾ ਇਹਨੂੰ ਮਾਰਨਾ।
ਇਹਦਾ ਹੁਣ ਥੋੜੀ ਫਰਕ ਹੈ ਯਾਰ।
ਕਰਦੇ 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 ਥੋੜਾ ਫਰਕ ਹੈ ਹੁੰਦਾ।
ਹੈ ਇਹ ਆ ਗਿਆ ਛੇ ਤੇ ਤੀਹ ਤੇ ਯਾਰ ਮੈਂ ਲਾਤਾ ਤੀਹ ਹਜ਼ਾਰ।
ਸੈਂਤੀ ਗਿਆ ਤੀਹ ਤੇ ਸੱਤ ਗਿਆ ਬਾਈ।
ਜਾਂ ਸੱਤ ਲਾ ਲਾ ਜੇ ਉਹ ਲਾ ਲਾ ਮੈਂ ਲਾਤਾ ਤੀਹ ਹਜ਼ਾਰ।
ਆਪਾਂ ਠੀਕ ਆ ਪਰ ਆਪਾਂ ਵੀ
ਇਹਨੂੰ ਯਾਰ ਗਾਹਾਂ ਦੇਣੀ ਵੇਚਣੇ ਹੁੰਦੇ ਯਾਰ।
ਹੋਰ ਫਿਰ ਕਿੰਨੇ ਕਹਿਣਾ ਤੂੰ ਯਾਰ? ਪਤਾ ਇੱਕ ਵਾਰਾਂ ਵੇਚਦਾ ਤੇਰੇ ਸਾਰੇ ਹੁਣ ਚੱਕ ਦੂ ਯਾਰ।
ਨਹੀਂ ਆਏ ਤਾਂ ਫਿਰ ਹੁਣ ਵੇਚਣ ਨੂੰ ਕਿਹੜਾ ਐਂ ਕਿਹੜਾ ਕੋਈ ਕੰਮ ਖੜਾ ਹੈਗਾ, ਉਹ
ਬੋਣੀ ਕਰ ਲਾ।
ਮੋਹਣੀ ਕਰ ਲੈ ਨਾ, ਮੇਰੀ ਹੋਈ ਲੜ ਗਈ ਮੋਹਣੀ, ਮੇਰੀ ਵੀ ਨਹੀਂ ਹੋਈ ਅੱਜ।
ਤਾਂ ਕੋਈ ਗੱਲ ਨਹੀਂ।
ਚੱਲ ਲਿਖਾਈ ਲਖੂਈ ਦਾ ਕਰਦੇ।
ਨਹੀਂ ਤਾਂ ਕੋਈ
ਖੜ ਜਾ ਯਾਰ, ਮੈਨੂੰ ਤਾਂ ਗੱਲ ਕਰ ਲੈ ਕੰਮ ਯਾਰ, ਕਦੋਂ ਤੁਸੀਂ ਵਿੱਚ ਬੋਲਦੇ ਨੇ ਯਾਰ। ਲੈ ਫੜ, ਬੇਇੱਜ਼ਤੀ ਹੁੰਦਾ ਬਸ। ਲਾ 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 ਮੱਥੇ ਨਾਲ, ਲਾ ਲਾ ਮੱਥੇ ਨਾਲ, ਹਾਪੀ ਵੱਜੂ ਹੁਣ ਮੂਸੇ ਵਾਲੇ ਦੀ।
ਕਿੰਨਾ ਐ ਨਹੀਂ ਨਾ ਫਿਰ ਯਾਰ, ਹੁਣ ਮਾੜਾ ਮੋਟਾ ਕੋਈ
ਪੜਦੇ ਕਰ ਲਾ।
ਓਏ ਹੈ ਓ ਤਾਇਆ, ਓਏ ਇੱਧਰ- ਇੱਧਰ ਆਇਆ।
ਬਾਬਾ ਕਹਿ ਕੇ ਸੀ ਤਾਂ ਸੋਹੀ ਗੱਲ ਸੀ ਵਿਚਾਰੇ ਦੀ।
ਉਹ ਐ ਕੀ ਗੱਲ ਆ ਯਾਰ, ਪੁੱਛ ਲੋ ਜੇ।
ਇੱਕ ਮਿੰਟ ਤੇ ਕਿੰਨਾ ਹੁੰਦਾ ਹੈ?
ਤੀਹ ਤੇ ਪੰਜ ਦੀ, ਤੀਹ ਤੇ ਪੰਜ।
ਹੈਂ? ਖੜੀਆਂ ਤੀਹ ਤੇ ਚਾਰ ਨਹੀਂ ਹੋ ਗਿਆ ਓਏ, ਆਪਾਂ ਨਾ ਦਫਾ ਉਹ
ਚੱਲ ਓਏ, ਕੁਛ ਨਹੀਂ ਹੁੰਦਾ। ਚੌਂਤੀ ਹਜ਼ਾਰ ਦਾ ਸੌਦਾ ਕਰਾਤਾ
ਕਿਆ ਕਰਤੀ ਹੈ ਕਿਆ?
ਦੋ
ਚਾਚੇ ਸਦੀਕ ਨੇ। ਬੱਕਰੀਆਂ ਦਿਖਾਉਂਦਾ ਤੁਹਾਨੂੰ,
ਆਹ ਬਣੋ
ਬੱਕਰੀਆਂ ਦਿਖਾਉਣ ਲੱਗਿਆ ਤੁਹਾਨੂੰ।
ਇੱਕ ਆਹ ਇੱਕ ਉਹ। ਹੂੰ ਨਾ ਹੁਣ ਬਈ ਲੈ ਲਓ ਜਿਹੜਾ ਲੈਂਦਾ ਹੁਣ ਲੈ ਲਓ।
ਕੀ ਲੈਂਦਾ?
ਅੱਕਾ
ਬੱਕ
ਆ ਕੱਢ ਲਿਆ ਦੋ ਬੱਕਰੀਆਂ ਉਹਦੇ ਨਾਲ
ਡੱਬੀ ਦਾ
ਉਹ ਤੁਸੀਂ ਕਰ ਲਓ ਹੁਣ ਵਿਚਾਰਾ ਵੇਚੋ ਲਓ।
ਕਰ।
ਸਦੀਕ ਇੱਕਾ ਇਹਦਾ ਹੋਇਆ।
ਆ ਜਾਣ ਦੇ ਉਹਨੂੰ, ਫਿਰ ਫੇਰ ਹੀ ਕਰਾਂਗੇ, ਉਹਨੂੰ ਨਿਬੇੜ ਲੈਣ ਦੇ।
ਤੇ ਕਾਹਦਾ ਹੋਇਆ? ਉਹਦਾ ਹੋਇਆ।
ਨਾ ਵਾ ਰੱਸੀ ਦਾ ਲਿਆ,
ਰੱਸੀ ਕਿੱਥੇ ਉੱਤੇ ਆ?
ਉਹੀ ਲਾ ਲਿਆ।
ਕਰਦੇ ਸ਼ੇਰ ਜੀ ਦੱਬ ਕੇ ਪਿੱਛੇ ਕੋਲੇ
ਲੱਸੇ ਰਾਜੀ ਹੋ ਜਾਣਗੀਆਂ।
ਆਪਾਂ ਵੇਚਣੀਆਂ ਆਪਾਂ।
ਆਹ ਦੇਖ ਪਹਿਲੀ ਕਿਵੇਂ
ਲੱਭਣਾ ਵੀਰੇ ਉਹ ਵੀ ਕਿਹੜਾ ਬੰਦਾ
ਉਹਦਾ ਕੱਢੀ ਹੋਇਆ ਆਹ ਪੱਠ ਜੀ।
ਨਹੀਂ ਹੋਰ ਨਾ ਕਰ ਲੈ ਬਾਈ, ਕਰਾ ਦੇ ਕਿਸੇ ਨਾਲ ਹੋਰ ਕਰਵਾ ਦੇ।
ਗੱਲ ਤਾਂ ਹੈਗੀ ਆ।
ਕਰਾ ਕੇ ਕਰਾ
ਤੂੰ ਲਾਂਗੀ ਇਹਨਾਂ ਨਾਲ ਬੋਲ ਵੀ।
ਉਰੇ ਆ, ਇੱਧਰ ਆ ਹੁਣ। ਪਰਲੀ ਗੱਭਣਾ।
ਪਾਰੀ ਤਾਂ ਬਾਈ ਕੋਈ ਕਹਿ ਨਹੀਂ ਸਕਦਾ, ਕਹਿੰਦਾ ਵੀ ਦੁੱਧ ਦਿੰਦੀ ਆ।
ਅੱਛਾ, ਫੰਡਰੀ ਨੇ।
ਹਾਂ ਹਾਂ ਹਾਂ, ਤੇਰੇ ਪਸ਼ੂ ਸਾਫ ਨੇ, ਵਿਕਦੇ ਨੇ।
ਨਹੀਂ ਫਿਰ ਐ ਨਹੀਂ, ਉਹ ਤਾਂ ਠੀਕ ਆ।
ਹਾਂ, ਗੱਲ ਕਰ ਲੈਂਦੇ।
ਹੈ ਫੜਾ ਹੈ ਕੱਢ ਕੇ ਵਧੀਆ ਦੇਖੀਆਂ।
ਚਲੋ ਉਹਦਾ ਖੋਤਾ ਚਲ ਜਿਹੜਾ ਵੇਚ
ਉਹਦਾ ਤੂੰ ਖੁਸ਼ ਹੈ?
ਹੋਰ ਸਾਜੋ ਤੈਨੂੰ ਹਜ਼ਾਰ ਦੇਊ ਪੂਰਾ।
ਵੇਚ
ਨਹੀਂ ਚੱਲ ਜਿਹੜਾ ਜਿਹੜਾ ਕਰਾ, ਚਲੋ ਹਜ਼ਾਰ ਨੂੰ ਹੋਈ ਦਾ ਵਿਚਾਰਾ, ਆਪਾਂ ਕਾਹਨੂੰ ਮਾਰਨਾ ਹੈ? ਐਨਾ ਧੱਕ ਦਾ ਮਾੜਾ ਵੀ ਹੁੰਦਾ ਹੈਗਾ।
ਤੇ ਪੰਜ ਸੌ।
ਛੱਡ ਦੇ, ਛੱਡ ਦੇ, ਕਿਤੇ ਨਹੀਂ ਜਾਂਦੀ, ਫਿਰ ਜਾਣ ਦੇ। ਕੋਈ ਨਹੀਂ, ਸਾਈ ਵੀ ਕੱਢਾਂਗੇ ਸਾਰਾ ਕੁਝ।
ਹੁਣ ਤੂੰ ਤਾਂ ਛਡਾਣੀ ਉਹਨਾਂ ਕੋਲੇ।
ਲੈ ਬਾਈ,
ਦੱਸ।
ਤੇਰੇ ਕਰੰਟ ਨਹੀਂ ਮਾਰਦਾ। ਪਹਿਲਾਂ ਨੋਟ ਤੂੰ ਆਦਾ ਬਾਹਰ ਫੜ ਲਿਆ, ਉਧਰ ਜੇਬ 'ਚ ਹੈ ਨਾ ਆਈ ਵਾਲਾ ਲਵੀ ਰੱਖੀ।
ਫੜ ਲਾ ਕੋਈ ਨਾ। ਹਾਂ ਹਾਂ ਹਾਂ।
ਇਹ ਦੋਨੇ ਪਾ ਵੀਹ ਹਜ਼ਾਰ ਦੀਆਂ।
ਨੋ ਨੋ ਲੈ ਫੜ।
ਇਹ ਤੇਰੇ ਕਰੰਟ ਮਾਰਦਾ ਖੜਤਾ ਯਾਰ, ਉਹ ਹੌਲੀ ਹੌਲੀ ਕੰਮ ਭਖਦਾ ਹੁੰਦਾ ਹੈ।
ਨਹੀਂ ਨਹੀਂ ਫਿਰ ਇੰਨੇ ਹੌਲੀ
ਹੌਲੀ ਹੌਲੀ ਚੱਲੂ ਕਹਾਂ ਨੂੰ।
ਤੇਰੇ ਤੇਰੇ ਕਰੰਟ ਮਾਰਦੇ ਨੇ ਇਹ।
ਐਨੇ ਦਾ ਫਿਰ
ਜਿੱਥੇ ਤੂੰ ਹਾਂ ਕਹਿੰਦੇ ਉੱਥੇ ਹੋਊਗਾ ਕੰਮ।
ਠੀਕ ਆ।
ਨਹੀਂ ਨਹੀਂ।
ਯਾਰ ਜਿਸੇ ਤੇਰਾ ਜਿਸੇ ਤੇਰਾ ਮਨ ਖੜ ਗਿਆ ਉੱਥੇ ਹੋਊ ਯਾਰ, ਧੱਕਾ ਕੋਈ ਨਹੀਂ ਕਰਨਾ ਤੇਰੇ ਨਾਲ ਯਾਰ।
ਹਾਂ ਹਾਂਜੀ।
ਜਦੋਂ ਹਾਂ ਕਰਦੀ, ਜਦੋਂ ਤੇਰਾ ਮਨ ਖੜ ਗਿਆ ਤੈਨੂੰ ਕੀ ਚੱਕਰ ਆ ਬਈ?
ਜਦੋਂ ਤੇਰਾ ਮਨ ਖੜ ਗਿਆ ਤਾਂ ਉਦੋਂ ਗੱਲ ਕਰੀ ਯਾਰ।
ਕੋਈ ਗੱਲ ਨਹੀਂ, ਜਦੋਂ ਲੈ ਲੈ, ਕੋਈ ਗੱਲ ਧੱਕੇ ਵਾਲੀ
ਜਿੱਥੋਂ ਆਪਾਂ ਨੂੰ ਲੋਟ
ਖੜ
ਹਾਂ ਹਾਂ,
ਲੱਗਦਾ ਉੱਥੇ ਆਪਾਂ ਛੱਡ ਦਾਂਗੇ।
ਜਾ ਇੱਕ ਮਿੰਟ, ਇਹ ਇਹ ਪੈਸੇ ਹੀ ਨਹੀਂ ਮੰਨਦੇ ਹੈਗੇ ਨਾ, ਤੇਰੇ ਬੱਕਰੀਆਂ ਵੀ ਬਣਦੀਆਂ ਨੇ।
ਮੈਂ ਪੁੱਛਿਆ ਨਹੀਂ ਨਾਲੇ ਨਾਲੇ ਮੈਂ ਨਹੀਂ ਲੈਣੀ ਆ, ਮੈਂ ਪੁੱਛਿਆ ਨਹੀਂ ਨਾਲੇ ਮੈਂ ਵੀ।
ਕੀ ਦਾ ਸੌਦਾ?
ਠੀਕ ਹੈ ਜੀ।
ਹਾਂਜੀ, ਨਾਲੇ ਮੈਂ ਪੁੱਛਿਆ ਨਹੀਂ।
ਜਾਂਦਿਆਂ ਦੀ ਕੋਈ ਹਿਸਾਬ ਨਾਲ ਗੱਲ ਕਰਦਾ ਸੀ ਵੀ ਨਾ ਤਾਂ ਤੇਰੇ ਤੀਹ ਦੂ ਦੀਆਂ ਨੇ ਇਹ, ਹੌਲੀਆਂ ਪੱਠਾਂ ਨੇ ਗੀਆਂ,
ਓਏ ਫੰਡਰਾਂ ਹੀ ਨੇ, ਫੰਡਰਾਂ ਦੀ ਲਾਈ ਜਾਂਦੇ ਮੁੱਲ।
ਫੰਡਰੀ ਪੱਠਾਂ ਨੇ ਗੀਆਂ। ਦੱਸ ਵੀ ਤੂੰ ਜਾਇਜ਼ ਕਿੰਨੇ ਦੇ ਵੇਚਣੀਆਂ ਨੇ ਇਹ?
ਬੱਤੀ ਹਜ਼ਾਰ ਦੀਆਂ।
ਬੱਤੀ ਕਿੰਨਾ ਹੁੰਦਾ ਭਾਈ? ਮੈਨੂੰ ਨਹੀਂ ਗਿਣਨਾ ਆਉਂਦਾ।
ਤੀਹ ਦੇ ਦੋ।
ਤੀਹ ਤੇ ਦੋ।
ਇਹ ਤੀਹ ਦਾ ਕਹਿੰਦਾ ਯਾਰ, ਤੀਹ ਦਾ ਫਿਰ ਮੈਂ ਬੰਦਾ ਫਾਹਾ ਲੈ ਕੇ ਮਰ ਜੂ ਯਾਰ।
ਹੈਂ?
ਰੱਸਾ ਵੀ ਮਿਲ ਜੂਗਾ
ਰੱਸਾ ਤਾਂ ਮਿਲ ਜੂਗਾ ਫਰਾ ਫਰਾ ਰੱਸਾ ਕਾਹਨੂੰ ਪਈ ਕਿਸੇ ਯਾਰ ਲੋੜ ਹੀ ਨਹੀਂ।
ਰੱਸਾ ਫਾਇਦਾ ਕੀ ਅੱਛਾ ਕਿਵੇਂ ਬੰਦਾ ਇੱਕ ਸਾਲ ਮਰਿਆ
ਕਿਹਦੇ ਕਿਹਦੇ ਪਾਏਗਾ ਰੱਸੇ?
ਨਹੀਂ ਬਸ ਤੀਹ ਤਾਂ ਤੇਰਾ ਬਾਹਲਾ ਯਾਰ।
ਹਿਸਾਬ ਜਿਹਾ ਦੇ ਦੇ ਬਾਈ, ਹਿਸਾਬ ਜਿਹਾ।
ਤੂੰ ਹਿਸਾਬ ਨਾਲ ਪੈਸਾ ਵੀਹ ਲਾਇਆ ਬਾਈ।
ਫੰਡਰਾਂ ਨੇ।
ਹਾਂ
ਪੈਸੇ ਤਾਂ ਵਧੀਆ ਲੱਗੇ।
ਰੇਟ ਤਾਂ ਬਹੁਤ ਲੱਗ ਗਿਆ।
ਯਾਰ ਜਿਹੜੇ ਹੈਂ ਹੋ ਕਿੰਨੇ ਕਹਿੰਦਾ ਤੂੰ ਯਾਰ?
ਬੱਤੀ ਦੀਆਂ ਬੱਤੀ ਦੀਆਂ ਤੀਹ ਦੇ ਦੋ ਦੀਆਂ।
ਚਲੋ ਰਹਿਣ ਦੋ।
ਨੋ
ਤੇ ਤੀਹ ਦਾ ਕਹਿੰਦਾ ਯਾਰ, ਹੁਣ ਰਾਪੀ ਹੁਣ ਮਰਵਾਉਣ ਨੂੰ ਪਤਾ ਤੀਹ ਤੇ ਯਾਰ, ਤੀਹ ਤੇ ਤਾਂ ਉਹ ਹਾਂ ਮਾੜਾ ਮੋਟਾ ਹਜ਼ਾਰ ਹੋ ਜੋ ਚੱਲ ਜਾਂਦਾ ਹੈ।
ਇਹ ਤਾਂ ਆਪੇ ਬਚ ਜੂਗਾ। ਜੇ ਹਜ਼ਾਰ ਖੰਡ ਦਾ ਉਧਰ ਹੋ
ਲੈ ਫੜ ਫੜ।
ਘਾਟਾ ਵਾਧਾ
ਫੜ ਲਾ ਮਾਈ ਹੈ।
ਤੈਨੂੰ ਲਾ ਵੀ ਵੀਹ ਹਜ਼ਾਰ ਇੱਕੀ ਹਜ਼ਾਰ ਦੇ ਦੇ ਯਾਰ।
ਲੈ ਲਓ ਜੀ ਨੇ
ਹੈਂ ਚਲ ਐਵੇਂ ਨਾਲ ਜੇ ਰਲਦੀ ਆ ਰਹੇ ਵਧੀਆ ਕੀ ਭਾਵੇਂ ਸੋਨਾ ਹਲਦੀ ਦਾ ਕਿਰਾਇਆ ਵੀ ਪੈਸੇ ਨਹੀਂ ਵਧੀਆ ਹੈਗੇ ਬਾਈ।
ਪੈਸੇ ਵੀ ਵਧੀਆ।
ਐ ਨਾਲ ਐ ਵੀ ਕਹਿੰਦਾ ਕੋਈ ਪੈਸੇ ਵਧੀਆ ਨੇ।
ਪੈਸੇ ਵੀ ਕੱਚੇ ਨਹੀਂ ਨਾ।
ਇਹਦਾ ਕੀ ਆ ਬਾਈ?
ਪੈਸੇ ਨਹੀਂ ਕਹਿੰਦੇ ਨਾਲ ਵੀ ਪੈਸੇ ਵਧੀਆ ਨੇ। ਉਹ ਦੇ ਦੇ ਉਹ ਦੇ ਦਈਏ ਇਹਦਾ ਬਾਰਾਂ ਹਜ਼ਾਰ ਅੰਕਲ ਇਹਦਾ ਬਾਰਾਂ
ਅੰਕਲ ਕਹਿੰਦਾ ਓਏ
ਅਠਾਰਾਂ ਹਜ਼ਾਰ।
ਹੈਂ
ਸਤਾਰਾਂ ਦੀ ਲੈ ਜਾ।
ਸਤਾਰਾਂ
ਸਤਾਰਾਂ ਹਜ਼ਾਰ ਉੱਚੀ ਪੈਂਦੀ ਯਾਰ, ਇਹਦੇ ਵੜ ਲੋ ਬੰਦੇ ਨੂੰ ਯਾਰ। ਇਹ ਤਾਂ ਜਰਾ ਐ ਵੀ ਰੰਗੀਆਂ ਨਾਲ ਮਿਲਦਾ ਯਾਰ, ਵਿੱਚ ਤਿੰਨੇ ਇਕੱਠੇ ਲਈ ਯਾਰ।
ਲਾਲ ਲਾਲ।
ਆ ਵੀਰੇ ਕੱਪੜੇ ਲਾਲ ਜੀ।
ਫੰਡਰ ਫੰਡਰ ਦਾ ਕੋਈ ਗੱਲ ਨਹੀਂ, ਜਿਹੜੀ ਗੱਲ ਮੂੰਹ ਚੋਂ ਕੱਢ
ਇਹਦਾ ਯਾਰ
ਆਹ ਬੰਦੇ ਦਾ ਬੱਕਰੀ ਦਾ ਸੀ ਕਿੱਥੋਂ ਬਣ ਗਈ ਬੱਕਰੀ।
ਨਹੀਂ ਮਾਂ ਯਾਰ।
ਕੋਈ ਗੱਲ ਨਹੀਂ ਯਾਰ, ਲੈ ਉਰੇ ਆ ਬਾਈ।
ਨਹੀਂ ਓਏ।
ਆ ਉੱਚਾ ਕਰ ਦੇ ਯਾਰ। ਕਿਹੜੀ ਪੱਠਾ ਓਏ?
ਆਹੀ ਬਸ।
ਦੰਦ ਦੀ ਪੱਟ ਦੰਦ ਪੱਟ ਗਾ।
ਖੀਰੀ ਆ ਇਹਦਾ ਕੱਤੇ ਜਾ ਕੇ ਸਾਲ ਦੀ ਹੋਊ।
ਤੇ ਦੇਣੀ ਕਿੰਨੇ ਦੀ ਹੈ?
ਪੰਦਰਾਂ ਦੀ।
ਪੂਰੇ ਦੀ ਸੌ ਹੈ?
ਸੋਹਣੀ ਆ।
ਸੌ ਹੈ?
ਫੜ ਲਓ ਸਹੀ ਆ ਫਿਰ। ਹੋਰ ਜੇ ਸੋਹਣੀ
ਫੜ ਜਾ ਨਾ ਤੇਰੀ ਸੌ ਹੈ ਪੰਦਰਾਂ ਚ।
ਯਾਰ ਚੀਜ਼
ਲੈ ਫੜ।
ਤੂੰ ਕੋਈ ਹਿਸਾਬ ਨਾਲ ਗੱਲ ਕਰ।
ਫੜ, ਹਿਸਾਬ ਨਹੀਂ ਕਰੂੰਗਾ ਜੇ ਇਹੀ ਤੇਰੀ ਪੱਠਾ ਹੈ। ਜੇ ਵੱਧ ਵੀ ਕੀ ਵੇਚਣੀ ਆਪਦੀ ਯਾਰ। ਆ ਫੜ ਤਾਂ ਕਾਪੀ ਦੀ ਹੋ ਗਈ ਦਸ ਹਜ਼ਾਰ ਦੀ।
ਠੀਕ ਆ ਫਿਰ, ਹੁਣ ਕੀ ਫਰਕ ਹੈ ਹਨਾ ਵੀ ਇੰਨੇ ਵੀ ਅਸੀਂ ਤਾਂ ਕਿ ਹੁਣ ਅਸੀਂ
ਦਸ ਹਜ਼ਾਰ
ਨਹੀਂ।
ਕਿੰਨੇ ਦੇ?
ਇੱਕੀ ਦਾ ਆਇਆ ਸੀ ਅਸੀਂ ਤਾਂ।
ਕਿੰਨੇ ਦੇ ਵਿਕਦੇ ਨੇ?
ਤੈਨੂੰ ਸੀ ਸੀ ਹਜ਼ਾਰ ਦੇ ਬੋਲ ਕਿੰਨੇ ਚੱਕਰੇ ਨੇ ਛੋਟੇ ਛੋਟੇ।
ਦਸ ਹਜ਼ਾਰ ਦੇ।
ਦਸ ਹਜ਼ਾਰ ਨੂੰ ਮੈਂ
ਉਹ ਚੱਕ ਲੈ ਲੈ ਪੰਜ ਪੰਜ ਹਜ਼ਾਰ ਦੇ।
ਆਹ ਤਾਂ ਬਈ ਭਈਆ ਕੱਦ ਵੀ ਦੇਖ ਲੈ।
ਉਹ ਪੈਸੇ ਹੀ ਬਹੁਤ ਨੇ, ਦਸ ਹਜ਼ਾਰ ਥੋੜਾ।
ਗੱਲ ਮੇਰੀ ਮੰਨ ਲਾ ਗੱਲ।
ਨਹੀਂ ਨਹੀਂ।
ਤੇਰੇ ਪੱਖ ਤੇ ਮੈਂ ਹੁਣ।
ਕੋਈ ਨਾ ਕੋਈ ਨਾ।
ਲੈ,
ਚਲ।
ਕਰ ਲੋ ਭਲਾ ਲੋਕਾਂ ਦਾ ਯਾਰ।
ਵੇਚ ਲਾਂਗੇ।
ਨਾਲੇ ਇਹਦੇ ਵਾਲੀ ਗੱਲ ਕਰ ਲੈਣੇ ਆ।
ਚਲ ਐ ਪੁੱਤ ਕੋਈ ਗੱਲ ਨਹੀਂ, ਗੁੱਸਾ ਵੀ ਕਰਦਾ ਯਾਰ।
ਗੁੱਸਾ ਦਾ ਕਰ।
ਫਿਰ ਪੈਸੇ ਵੀ ਕੱਚੇ ਨਹੀਂ ਨਾ ਲਾਏ।
ਨਹੀਂ ਦਸ ਹਜ਼ਾਰ ਕਹਿੰਦਾ, ਦਸ ਹਜ਼ਾਰ ਦਾ ਮੇਮਣਾ ਕਹਿੰਦਾ, ਪੰਦਰਾਂ ਹਜ਼ਾਰ ਦੀ ਬੱਕਰੀ ਕਹਿੰਦਾ। ਠੀਕ ਆ, ਦਸ ਹਜ਼ਾਰ ਦਾ ਮੇਮਣਾ, ਪੰਜ ਹਜ਼ਾਰ ਮੈਂ ਨਾਲ।
ਬਈ ਮੇਮਣੇ ਵੀ ਜਾ ਕੇ ਦੇਖ ਘਰੇ ਤੂੰ।
ਉਹ ਕੋਈ ਨਹੀਂ ਯਾਰ ਬਾਈ, ਇਹ ਤਾਂ ਤਿੰਨ ਤਿੰਨ ਰੁਪਈਆ, ਇਹ ਨਾ ਕਹਿਆ ਕਰੋ ਵੀ ਸਾਡੇ ਮਿਲ ਗਏ।
ਨਾਲ ਲਿਆਉਣੇ ਦੀ
ਗੱਲ ਨਹੀਂ ਬਾਈ।
ਨਹੀਂ ਨਹੀਂ ਨਹੀਂ, ਇਹਦਾ ਨਾ ਜੱਗ ਜਿੱਤਾ ਨਹੀਂ ਹੁੰਦਾ ਹੈਗਾ। ਲੋਕਾਂ ਦੇ ਬੱਕਰੀਆਂ ਪਈਆਂ ਭਾਵੇਂ ਚਾਰ ਚਾਰ ਲੱਖ ਦੇ ਪਈਆਂ ਨੇ। ਆਪਣੇ ਆਪਣੇ ਬਾਰੇ ਦੇ ਦੂਗਾ ਖਾਣ ਨੂੰ।
ਨਹੀਂ ਹੋਣਾ।
ਜੇ ਚ ਮੇਰੇ ਚੰਗੇ ਨੇ ਮੈਂ ਕਿਹਾ ਤੇਰੇ ਘਰੇ ਜਾਊਂ।
ਹਾਂ।
ਉਹ ਤਾਂ ਨਿਆਣੇ ਨੇ।
ਠੀਕ ਹੈ, ਬਣਦਾ ਨਹੀਂ ਹੋਈ ਗੱਲ।
ਇਹਦਾ ਇਹੋ ਜਿਹਾ ਹੁਣ ਜੇ ਉੱਚਾ ਖੜਾ ਇਹਦਾ ਸਿਰ ਤੂੰ ਨਾ ਮੁੜਿਆ ਮਾੜਾ ਮੋਟਾ, ਇਹ ਕਿਹੜਾ ਸਮਝ ਨਹੀਂ ਦਿੰਦਾ।
ਮੈਂ ਤੈਨੂੰ ਦੱਸਦਾ ਬੰਦਾ।
ਇਹਦਾ ਬੰਦੀ ਆ ਤੜਕੇ ਤੜਕੇ ਪਤਾ ਨਹੀਂ ਕਿਸੇ ਨਾਲ ਬਾਹ ਪੈ ਗਿਆ ਇਹਦਾ।
ਜੱਟ ਆ ਉਹ।
ਜੱਟ ਦਾ ਹੈਗਾ ਫਿਰ ਹਿਸਾਬ ਨਹੀਂ ਵਿਕੂ।
ਉਹ ਡਾਣੀਆਂ ਲਾਈ ਤਾਂ।
ਇਹਦਾ ਕੰਮ ਪੰਦਰਾਂ ਨੂੰ ਯਾਰ।
ਕਰ ਲਓ ਯਾਰ।
ਬਾਹਾਂ ਦੇ ਨਾੜਾਂ ਦੇ ਲਾ ਕਿਵੇਂ ਖੜਦੇ ਨੇ, ਕੰਮ ਕਰਿਆ ਹੋਇਆ ਬੰਦੇ ਦਾ।
ਟਾਂਗਾ ਚਲਾਇਆ ਹੋਇਆ।
ਲੈ ਫੜ।
ਹਾਂ।
ਕੰਮ ਤਾਂ ਕਰਿਆ।
ਸਾਢੇ ਦਸ ਦੀ ਹੋ ਗਈ।
ਨਾ।
ਹੈਂ? ਉਹ ਵਿਚਾਰੇ ਜਵਾਕੇ ਮਾਰੇ ਜਾਣਗੇ ਯਾਰ।
ਉਹ ਪੱਕੇ ਲਾ ਦੇ ਯਾਰ, ਕਿਉਂ ਕੁਛ
ਉਹ ਚੱਲ ਖੜਿਆ ਕਿਸੇ ਕਿਸੇ ਯਾਰ ਕੀ ਹੁੰਦਾ ਯਾਰ।
ਲਾ ਦੇ, ਦੇ ਦੇ ਭਾਈ, ਹੁਣ ਦੇ ਦੀ ਇਸ ਤੋਂ ਬਾਅਦ।
ਉਹ ਪੱਕੇ ਨੂੰ ਯਾਰ ਮਾਰੇ ਜਾਣਗੇ।
ਲਾ ਦੇ, ਦੇ ਦੀ
ਲਿਖਾਈ ਵੀ ਆਪਣਾ ਤੇਰੇ ਉੱਤੇ।
ਨਾ ਫੜ ਜਾ, ਦੇਣ ਨੂੰ ਦੀ ਨਹੀਂ ਨਾ ਮੈਂ ਤੇਰੇ ਮੁੜ ਕੇ ਆਉਂਦਾ ਹੈਗਾ ਲੈ।
ਹਾਂ ਬਾਈ, ਦੇ ਦੀ ਬਾਈ, ਹੁਣ ਠੀਕ ਆ।
ਪੂਰੇ ਗਿਆਰਾਂ ਹਜ਼ਾਰ ਆਹੋ ਯਾਰ ਆ ਫੜ ਯਾਰ ਬਈ, ਕਿਹਨੂੰ ਮਰਜੀ ਬੱਚੇ ਯਾਰ।
ਠੀਕ ਆ ਫਿਰ।
ਹਾਂ ਠੀਕ ਆ ਯਾਰ।